ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਵੀਡੀਓ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਅੱਜ ਆਪਾਂ ਖੜੇ ਹਾਂ ਖੰਨੇ ਸ਼ਹਿਰ ਦੇ ਵਿੱਚ। ਖੰਨੇ ਸ਼ਹਿਰ ਦੇ ਨਾਲ ਹੀ ਆ ਜੀ ਪਿੰਡ ਇਕਲਾਹ। ਇਕਲਾਹ ਆਪਾਂ ਖੜੇ ਹਾਂ ਵਰਲਡ ਆਫ ਫੈਸ਼ਨ ਬੁਟੀਕ ਦੇ, ਹਨਾ?
ਹਾਂਜੀ।
ਤੇ ਇਹ ਲਹਿੰਗੇ ਲੈ ਕੇ ਆਏ ਨੇ। ਪਹਿਲੇ ਲਹਿੰਗੇ ਰੈਂਟ ਤੇ ਦਿੰਦੇ ਸੀ, ਬਾਕੀ ਤੁਸੀਂ ਰੈਂਟ ਤੇ ਵੀ ਲੈ ਸਕਦੇ ਹੋ। ਜੇ ਕੋਈ ਲੋਕਲ ਆਪਣਾ, ਉਹ ਰੈਂਟ ਤੇ ਵੀ ਜਿਹੜਾ ਲਹਿੰਗਾ ਲੈ ਸਕਦਾ। ਆਪਾਂ ਤੁਹਾਨੂੰ ਸਾਰੇ ਲਹਿੰਗੇ ਦਿਖਾਵਾਂਗੇ ਜਿਹੜੇ ਰੈਂਟ ਤੇ ਦਿੰਦੇ ਆ। ਤੇ ਬਾਏ ਵੀ ਕਰਦੇ ਹੋ ਇਹ? ਮਤਲਬ ਕਿਸੇ ਨੇ ਬਾਏ ਕਰਨੇ ਹੋਣ, ਜੇ ਕਿਸੇ ਨੇ ਪਰਚੇਜ, ਹਾਂ, ਪਹਿਲਾਂ ਲਹਿੰਗੇ ਰੈਂਟ ਤੇ ਦਿੰਦੇ ਸੀ, ਪਰ ਹੁਣ ਇਹ ਪਰਚੇਜ ਵੀ ਕਰਨ ਲੱਗ ਗਏ।
ਹਾਂਜੀ, ਹੁਣ ਅਸੀਂ ਹਾਂਜੀ ਪਰਚੇਜ ਵੀ ਕਰਨ ਲੱਗ ਗਏ। ਪਹਿਲਾਂ ਅਸੀਂ ਇਹ ਰੈਂਟ ਤੇ ਦੇ ਰਹੇ ਸੀਗੇ, ਪਰ ਹੁਣ ਜੇ ਕਿਸੇ ਨੇ ਪਰਚੇਜ ਕਰਨੇ ਨੇ ਤਾਂ ਤੁਸੀਂ ਪਰਚੇਜ ਲਈ ਵੀ ਲੈ ਸਕਦੇ ਹੋ, ਇੱਥੋਂ ਖਰੀਦ ਸਕਦੇ ਹੋ।
ਠੀਕ ਹੈ, ਠੀਕ ਆ। ਬਾਕੀ ਲਹਿੰਗੇ ਦੀ ਕੁਆਂਟੀਟੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ, ਜਿਵੇਂ ਕਿ ਆਹ ਵਾਲਾ ਲਹਿੰਗਾ ਹੈ, ਦੇਖੋ ਆਹ ਇਹਦਾ ਲਹਿੰਗਾ ਹੋ ਗਿਆ ਤੇ ਆਹ ਚੋਲੀ ਹੋ ਗਈ ਤੇ ਆਹ ਦੁਪੱਟਾ ਹੋ ਗਿਆ।
ਤੇ ਹਾਂਜੀ, ਠੀਕ ਆ ਜੀ, ਠੀਕ ਆ ਜੀ,
ਠੀਕ ਹੈ ਜੀ।
ਠੀਕ ਆ ਜੀ, ਠੀਕ ਆ ਜੀ।
ਜੇ ਕਿਸੇ ਨੇ ਰੈਂਟ ਤੇ ਲੈਣਾ ਤਾਂ ਰੈਂਟ ਇਹਦਾ 700 ਆ, ਜੇ ਕਿਸੇ ਨੇ ਆਪਦਾ ਬਾਈ ਕਰਨਾ, ਪਰਚੇਜ ਕਰਨਾ ਤਾਂ 2000 ਦੇ ਵਿੱਚ।
2000 ਦਾ, ਠੀਕ ਆ ਜੀ, ਠੀਕ ਹੈ।
ਹਾਂਜੀ
ਬਾਕੀ ਆਪਾਂ ਇਹਨਾਂ ਦਾ ਨੰਬਰ ਵੀ ਸ਼ੇਅਰ ਕਰ ਦਾਂਗੇ ਤੁਹਾਡੇ ਨਾਲ, ਤੁਸੀਂ WhatsApp ਤੇ ਇਹਨਾਂ ਨਾਲ ਗੱਲ ਕਰ ਸਕਦੇ ਹੋ।
ਹਾਂਜੀ, ਜਿਵੇਂ ਕਿ ਹਾਂਜੀ ਇਹਦੀ ਆਹ ਵਾਲੀ ਜਿਵੇਂ ਚੋਲੀ ਹੋ ਗਈ ਤੇ ਦੁਪੱਟਾ ਵਗੈਰਾ ਸਾਰਾ ਕੁਝ ਨਾਲ ਹੀ ਹੋਣਗੇ ਲਹਿੰਗਿਆਂ ਦੇ ਆਪਣੇ ਕੋਲ ਸਾਰੇ।
ਤੇ ਉਦੋਂ ਆਹ ਆ ਗਿਆ ਨਾ ਜੀ। ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ,
ਇਹਦਾ ਇੱਥੇ ਕਿਤੇ ਦੁਪੱਟਾ ਵੀ ਪਿਆ ਹੋਣਾ, ਜਿਵੇਂ ਕਿ ਆਹ ਦੇਖੋ ਏਦਾਂ ਆਹ ਦੁਪੱਟਾ ਹੋ ਗਿਆ ਇਹਦਾ।
ਠੀਕ ਆ ਜੀ।
ਹਾਂਜੀ,
ਲਓ ਜੀ, ਇਹ ਤੁਸੀਂ ਰੈਂਟ ਤੇ ਵੀ ਲੈ ਸਕਦੇ ਹੋ ਤੇ ਇਹਨੂੰ ਤੁਸੀਂ ਪਰਚੇਜ ਵੀ ਕਰ ਸਕਦੇ ਹੋ।
ਪਰਚੇਜ ਵੀ ਕਰ ਸਕਦੇ ਹੋ।
ਪੂਰੇ ਵਧੀਆ ਲਹਿੰਗੇ ਨੇ। ਆਹ ਰੱਖ ਦਿਓ ਜੀ ਉੱਧਰ।
ਹਾਂਜੀ, ਜਿਵੇਂ ਕਿ ਇਹ ਆਪਣਾ 2500 ਦਾ ਪੀਸ ਹੋ ਗਿਆ ਜੀ, ਜੇ ਕਿਸੇ ਨੇ ਆਪਦਾ ਬਾਈ ਕਰਨਾ।
ਠੀਕ ਆ ਜੀ, ਠੀਕ, ਮਤਲਬ ਅਲੱਗ-ਅਲੱਗ ਰੇਟ ਨੇ, ਮਤਲਬ ਠੀਕ, ਅਲੱਗ-ਅਲੱਗ, ਠੀਕ ਹੈ ਜੀ।
ਅਲੱਗ-ਅਲੱਗ ਰੇਟ ਹੋਣਗੇ ਸਾਰੇ। ਹਾਂਜੀ, ਕੁਆਂਟੀਟੀ ਦੇ।
ਮਤਲਬ 2000 ਤੋਂ ਸ਼ੁਰੂ ਹੋ ਜਾਂਦਾ ਉਹ।
ਹਾਂਜੀ, 2000 ਤੋਂ ਆਪਣੇ ਕੋਲ ਸਟਾਰਟਿੰਗ ਆ।
ਠੀਕ ਹੈ ਜੀ। ਆਹ ਆ ਗਿਆ ਉਦੋਂ, ਆਹ ਉਦੋਂ ਅੱਗੇ।
ਹਾਂਜੀ, ਚੋਲੀ ਪ੍ਰੋਪਰ ਸਾਰਾ ਕੁਝ ਨਾਲ ਹੋਊਗੀ, ਦੁਪੱਟੇ ਨਾਲ ਹੋਣਗੇ।
ਤੇ ਠੀਕ ਆ ਜੀ,
ਜਿਵੇਂ ਕਿ ਆਹ ਦੇਖੋ ਹੈਵੀ ਦੇ ਵਿੱਚ ਹੋ ਗਿਆ। ਜੇ ਕਿਸੇ ਨੇ ਬ੍ਰਾਈਡਲ ਲਈ ਲੈਣਾ, ਬ੍ਰਾਈਡਲ ਲੁੱਕ, ਉਹ ਵੀ ਆਪਣੇ ਕੋਲੇ ਹੈਗਾ।
ਠੀਕ ਆ ਜੀ। ਬ੍ਰਾਈਡਲ ਲੁੱਕ ਵੀ ਹੈਗੀ ਆ। ਠੀਕ ਆ ਜੀ, ਠੀਕ ਆ ਜੀ।
ਹਾਂਜੀ, ਆਹ ਦੇਖੋ ਤੇ ਇਹਦੇ ਨਾਲ ਦੁਪੱਟਾ ਦੇਖੋ।
ਆਹ ਦੁਪੱਟਾ ਹੋ ਗਿਆ ਮੰਨ ਲਓ।
ਹਾਂਜੀ, ਤੇ ਇੱਕਣੀ ਪ੍ਰੋਪਰ ਵਰਕ ਵਾਲੀ ਚੋਲੀ ਵੀ ਨਾਲ ਹੀ ਹੋਊਗੀ ਜੀ ਆਹ ਵਾਲੀ।
ਠੀਕ ਆ ਜੀ, ਠੀਕ ਆ ਜੀ। ਆਹ ਲਓ ਜੀ, ਬਾਕੀ ਲੁੱਕ ਤੁਸੀਂ ਦੇਖ ਵੀ ਸਕਦੇ ਹੋ।
ਜਿਵੇਂ ਕਿ ਆ ਚੋਲੀ ਤੇ ਵੀ ਦੇਖੋ ਦੋਨੇ ਸਾਈਡ ਵਰਕ ਹੋਊਗਾ।
ਹਾਂਜੀ, ਠੀਕ ਆ ਜੀ, ਠੀਕ ਆ ਜੀ,
ਹਾਂਜੀ, ਜੇ ਵੀ ਕਿਸੇ ਨੇ ਆਪਦਾ ਪਰਚੇਸ ਕਰਨਾ, ਜਿਵੇਂ ਕਿ ਇਹ 3500 ਦੇ ਵਿੱਚ ਆਪਾਂ ਸੇਲ ਕਰ ਦਿੰਨੇ ਆ।
ਠੀਕ ਆ ਜੀ, ਠੀਕ ਆ।
ਹਾਂਜੀ, ਅਲੱਗ-ਅਲੱਗ ਰੇਟ ਆ।
ਮਤਲਬ ਅਲੱਗ-ਅਲੱਗ ਰੇਟ ਆ, ਇੱਕ ਜਿਵੇਂ ਦੀ ਚੀਜ਼ ਆ ਨਾ ਉੱਦਾਂ ਦੀ ਰੇਟ ਆ।
ਹਾਂਜੀ, ਉਦਾਂ ਦਾ ਹੀ ਰੇਟ ਆ।
ਜਿਵੇਂ ਆਹ ਹੋ ਗਿਆ ਹੁਣ। ਠੀਕ ਆ ਜੀ।
ਇਦਾਂ ਹੋ ਗਿਆ, ਜਿਵੇਂ ਕਿ ਹੁਣ ਇੱਕ ਆਹ ਵਾਲਾ ਲਹਿੰਗਾ ਹੋ ਗਿਆ ਦੇਖੋ।
ਹਾਂਜੀ ਹਾਂਜੀ,
ਹਾਂਜੀ, ਦੁਪੱਟਾ ਵੀ ਇਹਦੇ ਨਾਲ, ਦੁਪੱਟੇ ਜਾਣੀ ਕਿ ਸਾਰਿਆਂ ਦੇ ਹੈਵੀ ਉਹ ਨੇ, ਕੋਈ ਏਦਾਂ ਨਹੀਂ ਹੈਗਾ ਵੀ ਆਪਣੇ ਕੋਲੇ ਉਹ ਹੋਣਗੇ।
ਠੀਕ ਹੈ, ਠੀਕ ਆ ਜੀ, ਠੀਕ ਆ ਜੀ।
ਹਾਂਜੀ, ਆ ਵੀ ਹੋ ਗਿਆ ਲਹਿੰਗਾ ਦੇਖੋ।
ਤੇ ਇੱਧਰ ਰੱਖ ਦਿਓ ਇਹਨਾਂ ਨੂੰ, ਆਹ ਦਿਖਾ ਦਿਓ ਲਿਆ।
ਤੇ ਬਾਕੀ ਗਾਊਨ ਵਗੈਰਾ ਦਾ ਵੀ ਸੋਚਦੇ ਆ, ਫਿਲਹਾਲ ਆਪਣੇ ਕੋਲ ਗਾਊਨ ਦੀ ਕੁਆਂਟੀਟੀ ਘੱਟ ਹੈ।
ਲਓ ਜੀ। ਅੱਛਾ ਜੀ, ਠੀਕ ਆ ਜੀ। ਮਤਲਬ ਹੈਗੇ ਨੇ ਗਾਊਨ ਵੀ ਉੱਦਾਂ ਵੀ।
ਜਿਵੇਂ ਕਿ ਹਾਂਜੀ,
ਠੀਕ ਹੈ ਜੀ। ਇਹਨਾਂ ਦਾ ਵੈਸੇ ਕੀ ਰੇਟ ਆ ਜੀ?
ਇਹ 1500 ਤੋਂ ਜੇ ਕਿਸੇ ਨੇ ਪਰਚੇਸ ਕਰਨਾ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਤੁਸੀਂ ਰੈਂਟ ਤੇ ਵੀ ਲੈ ਸਕਦੇ ਹੋ ਲਹਿੰਗੇ, ਜ਼ਰੂਰੀ ਨਹੀਂ ਵੀ ਤੁਸੀਂ ਪਰਚੇਜ਼ ਹੀ ਕਰਨੀ ਹੈ ਨਾ।
ਹਾਂਜੀ,
ਮੈਂ ਤੁਹਾਡੇ ਨਾਲ ਨੰਬਰ ਸ਼ੇਅਰ ਕਰ ਦੂੰਗਾ, ਤੁਸੀਂ ਉੱਥੇ ਸਾਰੀ ਗੱਲ WhatsApp ਦੇ ਉੱਤੇ ਕਰ ਸਕਦੇ ਹੋ ਨੰਬਰ ਦੇ ਉੱਤੇ।
ਤੇ
ਤੇ ਬਾਕੀ ਮੈਂ ਤੁਹਾਨੂੰ।
ਇੱਕ ਆਹ ਦੇਖਿਓ, ਜਿਵੇਂ ਕਿ ਆਪਣੇ ਕੋਲ ਸਿੰਗਲ ਲਹਿੰਗੇ ਹੋ ਗਏ।
ਅੱਛਾ ਜੀ,
ਹਾਂਜੀ, ਇਹ ਇਕੱਲੇ ਲਹਿੰਗੇ ਲਹਿੰਗੇ ਨੇ ਜਸਟ।
ਇਸੇ ਇਕੱਲੇ ਲਹਿੰਗੇ ਨਹੀਂ ਜੀ ਇਹ।
ਹਾਂਜੀ, ਜੇ ਕਿਸੇ ਨੇ ਰੈਂਟ ਤੇ ਲੈਣਾ ਤਾਂ ਆਪਣਾ ਉਹੀ 200 ਰੁਪਇਆ ਰੈਂਟ ਹੋ ਗਿਆ, ਜੇ ਕਿਸੇ ਨੇ ਪਰਚੇਸ ਕਰਨਾ ਤਾਂ 500 ਦੀ ਰੇਂਜ ਦੇ ਵਿੱਚ।
ਠੀਕ ਹੈ ਜੀ। ਹਾਂ, ਲਓ 500 ਦੀ ਰੇਂਜ ਦੇ ਵਿੱਚ ਆ ਚੱਕੋ ਜੀ ਇਕੱਲੇ ਲਹਿੰਗੇ।
ਹਾਂਜੀ, ਬਾਕੀ ਪ੍ਰਾਈਸ ਤਾਂ ਅਲੱਗ-ਅਲੱਗ ਕੁਆਂਟੀਟੀ ਦੇ ਹਿਸਾਬ ਨਾਲ ਵੀ ਪੀਸ ਦੇ ਅਲੱਗ-ਅਲੱਗ ਹੋ ਜਾਂਦਾ।
ਠੀਕ ਹੈ ਜੀ। ਬਾਕੀ ਤੁਸੀਂ, ਹਾਂ, ਪ੍ਰਾਈਸ ਤਾਂ ਅਲੱਗ ਅਲੱਗ, ਉਹ ਵੀ ਤਾਂ ਪ੍ਰਾਈਸ ਤਾਂ ਅਲੱਗ-ਅਲੱਗ ਹੀ ਹੁੰਦਾ, ਹਰ ਇੱਕ ਚੀਜ਼ ਦਾ ਪ੍ਰਾਈਸ ਅਲੱਗ ਆ।
ਹਾਂਜੀ, ਅਲੱਗ ਆ ਜੀ। ਜਿਵੇਂ ਦੇਖੋ ਕਿੰਨਾ ਹੈਵੀ ਲਹਿੰਗਾ ਹੈ।
ਹਾਂ ਜੀ, ਤੇ ਇੱਕ ਇਹ ਇਹਨਾਂ ਦੀ ਬੁਟੀਕ ਆ, ਤੁਸੀਂ ਇਹਨਾਂ ਨਾਲ ਗੱਲ ਕਰ ਲਿਓ ਤੇ ਬਹੁਤ ਵਧੀਆ ਇਹਨਾਂ ਕੋਲ ਕੱਪੜੇ ਹੁੰਦੇ ਨੇ, ਲਹਿੰਗੇ ਹੁੰਦੇ ਨੇ।
ਹਾਂਜੀ। ਹਾਂਜੀ, ਆਹ ਵਾਲੇ ਲਹਿੰਗੇ ਇਦਾਂ ਨੇ, ਕੋਈ ਕਹਿੰਦਾ ਵੀ ਅਸੀਂ ਲੌਂਗ ਕੁੜਤੀ ਲੈਣੀ ਆ ਹਨਾ ਲਹਿੰਗੇ ਦੇ ਨਾਲ, ਇਦਾਂ ਸ਼ਾਰਟ ਬਲਾਊਜ਼ ਵਗੈਰਾ ਨਹੀਂ ਪਾਉਂਦੇ ਤਾਂ ਉਹਨਾਂ ਲਈ।
ਹੂੰ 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 ਠੀਕ ਆ ਜੀ। ਲਓ ਜੀ, ਕਰੋ ਚੈੱਕ। ਤੇ ਬਾਕੀ ਜਿਹਨੇ ਰੈਂਟ ਤੇ ਲੈਣੇ ਆ ਉਹ ਮੈਸੇਜ ਕਰ ਲਿਓ ਤੇ ਬਾਕੀ ਕਮੈਂਟ ਵੀ ਕਰ ਦਿਓ, ਠੀਕ ਆ, ਤੁਹਾਡਾ ਕਮੈਂਟ 'ਚ ਵੀ ਜਵਾਬ ਦੇਵਾਂਗੇ।
ਹਾਂਜੀ,
ਆ ਲਓ ਜੀ, ਚੈੱਕ ਕਰੋ। ਠੀਕ ਆ ਜੀ। ਤੇ ਮੈਂ
ਤੇ ਇਸ ਤਰ੍ਹਾਂ ਦੇ ਆਪਣੇ ਕੋਲੇ ਸੂਟ ਵਗੈਰਾ ਵੀ ਅਵੇਲੇਬਲ ਨੇ ਕਾਟਨ ਦੇ।
ਇੱਦਾਂ ਦੇ ਸੂਟ, ਠੀਕ ਆ ਜੀ।
ਹਾਂਜੀ, ਇਹਨਾਂ ਦਾ ਆਪਾਂ ਨੈਕਸਟ ਵੀਡੀਓ ਦੇ ਵਿੱਚ ਸਾਰੀ ਡਿਸਕ੍ਰਿਪਸ਼ਨ ਦੇ ਦਾਂਗੇ।
ਠੀਕ ਆ ਜੀ।
ਹਾਂਜੀ, ਇਹ ਵੀ ਰੀਜ਼ਨੇਬਲ ਪ੍ਰਾਈਸ ਤੇ ਨੇ, ਕੋਈ ਇਦਾਂ ਨਹੀਂ।
ਠੀਕ ਆ ਜੀ।
ਜਿਵੇਂ 350 ਦਾ ਕੈਮਰਿਕ ਕਾਟਨ ਦਾ ਸੂਟ ਆ।
ਠੀਕ ਆ ਜੀ।
ਹਾਂਜੀ, ਤੇ ਘਰੇ ਵੀ ਸ਼ਿਪਿੰਗ ਵਗੈਰਾ ਹੋ ਜਾਂਦੀ ਹੈ। ਇਹਨਾਂ ਦੇ ਡਿਜ਼ਾਈਨ ਵਗੈਰਾ ਆਪਾਂ ਨੈਕਸਟ ਵੀਡੀਓ ਦੇ ਵਿੱਚ।
ਠੀਕ, ਤੇ ਇੱਕ ਵਾਰ ਆਪਣੀ ਬੁਟੀਕ ਦਾ ਨਾਮ ਬੋਲ ਦਿਓ।
ਵਰਲਡ ਆਫ ਫੈਸ਼ਨ ਬੁਟੀਕ ਇਕਲਾਹਾ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਤੇ ਬਾਕੀ ਕਮੈਂਟ ਕਰਿਓ ਤੇ ਬਾਕੀ ਜਿਹਨੇ ਲੈਣੇ ਆ ਨਾ ਉਹ ਵੀ ਮੈਸੇਜ ਕਰ ਲਿਓ, ਬਾਕੀ ਕਮੈਂਟਾਂ 'ਚ ਵੀ ਮੈਸੇਜ ਕਰ ਲਿਓ, ਕੋਈ ਗੱਲ ਨਹੀਂ, ਆਪਾਂ ਰਿਪਲਾਈ ਕਰਾਂਗੇ ਸਾਰਿਆਂ ਦਾ।
ਹਾਂਜੀ।
ਬਾਕੀ ਇੰਸਟਾ ਤੇ ਵੀ ਮੈਸੇਜ ਕਰ ਸਕਦੇ, ਬਾਕੀ ਮੈਂ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ। ਧੰਨਵਾਦ ਜੀ।